ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਹੋਰ ਕਿਵੇਂ ਹੋ ਸਾਰੇ, ਠੀਕ ਠਾਕ ਹੋ? ਆਜੋ ਜੀ, ਪਹਿਲਾਂ ਕੰਮ ਕੁਮ ਨਿਬੇੜ ਲਈਏ ਘਰ ਦੇ, ਫਿਰ ਦੇਖਦੇ ਹਾਂ ਕੀ ਬਣਦਾ ਹਾਲ, ਕੀ ਬਣਦਾ ਮਾਹੌਲ। ਲਓ ਵੀ, ਕੰਮ ਕੁਮ ਨਿਬੇੜ ਕੇ, ਨਹਾ ਧੋ ਕੇ ਤੇ ਆਪਾਂ ਪਹੁੰਚ ਗਏ ਉੱਚੇ, ਕਿਉਂਕਿ ਘਰ ਵਾਲੀ ਨੇ ਸਵਾਉਣਾ ਸੀਗਾ ਸੂਟ, ਉਹਦਾ ਦੇਣਾ ਸੀ ਨਾਪਾ। ਉਹ ਮੈਂ ਕਿਹਾ ਲੈ ਵੀ ਲੈ, ਪਹੁੰਚ ਗਏ ਉੱਚੇ, ਚੱਕ ਸੈਣੀ ਆਟਾ ਚੱਕੀ ਤੇ। ਓਏ ਨਾਲੇ ਆਟਾ ਵੀ ਪੀਂਹਦੇ ਆ, ਨਾਲੇ ਇਹਨਾਂ ਦੇ ਘਰ ਸੂਟ ਵੀ ਸਵਾਉਂਦੇ ਆ ਬਈ ਬੰਦੇ। ਚਲੋ ਜੀ, ਇੱਧਰ ਮੁੱਛਾਂ ਨੂੰ ਮਰੋੜਾ ਦੇ ਕੇ ਮੈਂ ਕਿਹਾ ਆ ਜਾ ਬੀਬੀ, ਟਾਈਮ ਹੋਈ ਜਾਂਦਾ। ਚਲੋ ਵੇਟ ਤਾਂ ਹੁਣ ਕਰਨੀ ਪੈਣੀ ਆ। ਇਹ ਜਨਾਨੀਆਂ ਮੱਝਾਂ ਛੱਪੜ 'ਚੋਂ ਅਤੇ ਜਨਾਨੀਆਂ ਬਾਜ਼ਾਰ 'ਚੋਂ ਕੱਢਣੀਆਂ ਬੜੀਆਂ ਔਖੀਆਂ ਬੀਬਾ। ਲਓ ਵੀ ਆ ਗਈ ਅਤੇ ਆਪਾਂ ਮੋਟਰਸਾਈਕਲ ਲਿਆ ਭਜਾ, ਕਿਉਂਕਿ 9:05 ਹੋ ਗਏ ਸੀਗੇ ਅਤੇ ਲੇਟ ਹੋ ਗਈ ਸੀ ਮੈਡਮ। ਮੈਂ ਕਿਹਾ ਆਹ ਲੈ, ਦਾੜ੍ਹੀ ਸਾਡੀ ਉੜਦੀ ਫਿਰਦੀ ਆ ਅੱਜ। ਲਓ ਵੀ ਉਸ ਤੋਂ ਬਾਅਦ ਆਪਾਂ ਮੈਡਮ ਨੂੰ ਛੱਡ ਕੇ ਕੰਮ 'ਤੇ ਆਪਾਂ ਪਹੁੰਚ ਗਏ ਗੁਰੂ ਘਰੇ। ਮੱਥਾ ਟੇਕ ਕੇ, ਬਾਬੇ ਤੋਂ ਲੈ ਕੇ ਦੇਗ ਪੜ੍ਹ ਕੇ ਹੁਕਮਨਾਮਾ ਸਾਹਿਬ, ਅਤੇ ਆਪਾਂ ਫਿਰ ਮੱਥਾ ਟੇਕ ਕੇ ਆ ਗਏ ਬਾਹਰ ਗੁਰਦੁਆਰਾ ਸਾਹਿਬ। ਅਤੇ ਹੈਪੀ ਡਾਕਟਰ ਨੂੰ ਵੀ ਜ਼ਰੂਰ ਮਿਲਣਾ ਹੁੰਦਾ। ਬਾਬਾ ਜੀ ਆ ਗਿਆ, ਸ਼ਨੀਵਾਰ ਸੀਗਾ ਅੱਜ, ਸ਼ਨੀ ਆ ਭਗਤਾ ਤਾ ਸ਼ਨੀ ਨੂੰ। ਸ਼ਨੀ ਨੂੰ ਪੈਸੇ ਦੇਣੇ ਬਹੁਤ ਜ਼ਰੂਰੀ ਹੁੰਦੇ ਆ। 1 ਰੁਪਈਆ ਜ਼ਰੂਰ ਮੱਥਾ ਟੇਕਿਆ ਕਰੋ, ਸ਼ਨੀ ਭੱਜ ਜਾਂਦੇ ਆ। ਸਾਡੇ ਕੋਲ ਤੁਸੀਂ ਆਈਸਕ੍ਰੀਮ ਲੈ ਸਕਦੇ ਹੋ, ਬਿਲਕੁਲ ਵਧੀਆ ਫਰੈਸ਼। ਆ ਪਿੱਛੇ ਆ ਸਾਡਾ ਰਾਮਾ ਅੰਕਲਾਂ ਦਾ, ਅਸੀਂ ਦੁਬਾਰਾ ਉੱਚੇ ਪਹੁੰਚ ਗਏ ਸ਼ਾਮ ਨੂੰ ਫਿਰ। ਉਹ ਰਾਮੇ ਅੰਕਲ ਕਿੱਦਾਂ, ਠੀਕ ਆ? ਉਹ ਚੱਕ ਦੇ ਫੱਟੇ। ਇੱਥੇ ਵੀ ਸੂਟ ਦੇਣਾ ਸੀਗਾ ਇੱਕ ਠੀਕ ਕਰਨ ਨੂੰ। ਜਨਾਨੀਆਂ ਦੇ ਸੂਟ ਅਤੇ ਬੰਦੇ ਦੀ ਜੇਬ 'ਚ ਪੈਸੇ, ਇਹ ਕਦੇ ਟਿਕ ਨਹੀਂ ਸਕਦੇ, ਕਿਉਂਕਿ ਇਹ ਖਰਚ ਦਿੰਦੀਆਂ। ਠੀਕ ਹੈ ਜੀ। ਉਹ ਤੋਂ ਬਾਅਦ ਰਾਤ ਨੂੰ ਆਪਾਂ ਜਾਣਾ ਸੀ ਜਾਗੋ 'ਤੇ, ਆਪਾਂ ਪਹੁੰਚ ਗਏ ਪਿੰਡ ਉੜਾਪੜ। ਚੱਕੋ ਜੀ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਸ਼ਹੀਦਾਂ ਸਿੰਘਾਂ ਦਾ ਸਥਾਨ, ਅਤੇ ਆਪਾਂ ਉੱਥੇ ਟੇਕ ਕੇ ਮੱਥਾ ਅਤੇ ਆਪਾਂ ਪਹੁੰਚ ਗਏ ਜੀ ਆਪਣੇ ਮਾਮੇ ਘਰੇ। ਅਤੇ ਇੱਧਰ ਸਾਰੇ ਹਾਲੇ ਤਿਆਰ ਸ਼ਿਆਰ ਹੋ ਰਹੇ ਆ, ਦਾੜ੍ਹੀਆਂ ਨੂੰ ਬੁਰਸ਼ ਵੱਜ ਰਹੇ ਨੇ। ਚਲੋ ਵੀ ਚਲੋ, ਟਾਈਮ ਨਾ ਲਾਓ, ਇੰਨਾ ਟਾਈਮ ਨਹੀਂ, ਭੁੱਖ ਲੱਗੀ ਹੋਈ ਆ। ਅਤੇ ਲੈ ਵੀ ਬਹਿ ਗਏ ਜਾ ਕੇ ਟੇਬਲ 'ਤੇ, ਚੱਕ ਦਿਓ ਚੌਲ ਪਾ ਕੇ, ਉੱਤੇ ਪਾ ਕੇ ਦਾਲ, ਅਤੇ ਹਨੇਰੀ ਠਾਲਤੀ ਬੰਦਿਆਂ ਨੇ। ਮੈਂ ਕਿਹਾ ਭੰਗੜਾ ਭੁੰਗੜਾ ਕਿੱਦਾਂ ਫੇਰ? ਕਹਿੰਦੇ ਭੰਗੜਾ ਭੁੰਗੜਾ ਤਾਂ ਪਹਿਲਾਂ ਰੋਟੀ ਖਾ ਲਓ, ਫੇਰ ਦੇਖਦੇ ਹਾਂ ਭੰਗੜਾ ਪੈਂਦਾ ਜਾਂ ਨਹੀਂ ਪੈਂਦਾ। ਹਾਂ ਕੁੜੀ ਕਿੱਦਾਂ? ਬਸ ਤੁਸੀਂ ਨਾ ਹਟਿਓ ਟਿੱਕੀਆਂ ਖਾਣ ਤੋਂ, ਹੈਂ? ਹਾਂ, ਕਿੰਨਵੀਂ ਟਿੱਕੀ ਇਹ ਹੈਂ? ਆ ਲੈ ਵੀ ਪੈਣ ਲੱਗ ਪਿਆ ਭੰਗੜਾ ਕਿ ਨਹੀਂ? ਚੱਕ ਇੱਧਰ ਆਂਟੀ ਅੰਕਲ ਨੇ ਨਾ ਲਾ ਕੇ ਕਾਲੀਆਂ ਐਨਕਾਂ ਭਰਾਵਾ ਬਹੁਤ ਦੜੂਕ ਉਠਾ ਲਿਆ ਵਿਆਹ ਦੇ ਵਿੱਚ। ਗਾਣਾ ਚੱਲਦਾ ਸੀ, ਉਹ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲੀ ਸੋਹਣੀ ਆ। ਉਹ ਮਿੱਤਰੋ, ਇਹਨਾਂ ਨੇ ਤਾਂ ਨੇਰੀ ਠਾਲ ਰੱਖੀ। ਇੱਧਰ ਸਾਡਾ ਮਾਸੜ ਲਾ ਕੇ ਚਾਰ ਗੱਲਾਂ ਡੂਜੇ ਪੈ ਗਿਆ। ਉਹ ਗਾਣਾ ਉਹ ਚੱਲਦਾ ਸੀਗਾ, ਉਹ ਕੱਲ੍ਹ ਗੱਲ ਕਰਾਂਗੇ ਨੀ ਓਕੇ ਹੋਏ ਪਏ ਆ, ਕੱਲ੍ਹ ਗੱਲ ਕਰਾਂਗੇ ਜੇ ਓਕੇ ਹੋਏ ਪਏ ਆ। ਅਰਜਨ ਢਿੱਲੋਂ ਨੇ ਵੀ ਗਾਣਾ ਗਾ ਕੇ ਸਿਰਾ ਲਾ ਤਾ। ਅਰਜਨ ਢਿੱਲੋਂ ਚੱਕ ਦੇ ਕੰਮ ਮਿੱਤਰਾ। ਉਹ ਮੈਂ ਕਿਹਾ ਚੱਲ ਮਾਮਾ ਮਾਮੀ ਚਲੋ ਹੁਣ, ਆਹ ਖੁੰਡੀ ਨਹੀਂ ਤਾਂ ਮੈਂ ਇਹਨਾਂ ਨੂੰ ਘੜੀਸ ਕੇ ਲੈ ਕੇ ਆਣੇ ਆ। ਉਹ ਤੁਰ ਪਓ, ਸਵੇਰ ਨੂੰ ਤੁਸੀਂ ਕਹਿਣਾ ਸਾਡੀਆਂ ਲੱਤਾਂ ਦੁਖਦੀਆਂ। ਇਹ ਆ ਜਾ ਆ ਜਾ ਮਾਮੀ ਚੱਲ। ਹਾਂ, ਇਹ ਸਾਡੇ ਵੱਲ ਨੂੰ ਕਿੱਥੇ ਦੇਖਦੇ ਆ, ਇਹਨਾਂ ਨੇ ਹੁਣ ਇੱਦਾਂ ਨਹੀਂ ਦੇਖਣਾ। ਮੰਮੀ ਹਟ ਪਰੇ, ਮੈਨੂੰ ਜਾਣ ਦੇ ਜਰਾ, ਮੈਨੂੰ ਭੰਗੜਾ ਪਾਉਣ ਦੇ ਦੋ। ਆਹ ਤੂੰਬੀ ਵੱਜਦੀ ਕਿ ਨਹੀਂ ਵੱਜਦੀ? ਸਾਡਾ ਕਿਸੇ ਨੇ ਨਹੀਂ ਪੁੱਛਿਆ ਸਾਨੂੰ। ਇਹ ਹੁੰਦੇ ਰਿਸ਼ਤੇਦਾਰਾਂ ਦੇ ਹਾਲ ਵਿਆਹਾਂ 'ਚ, ਬੰਦਾ ਦੂਰੋਂ ਖੜ੍ਹ ਕੇ ਦੇਖ ਹੀ ਸਕਦਾ, ਕਰ ਕੁਛ ਨਹੀਂ ਸਕਦਾ।
ਲਓ ਜੀ, ਉਸ ਤੋਂ ਬਾਅਦ ਪਹੁੰਚ ਗਏ ਨਾਨਕੇ ਘਰ, ਏਸੀ ਛੱਡਿਆ, ਆਪਾਂ ਗਏ ਸੌਂ, ਤੁਸੀਂ ਵੀ ਸੌਂ ਜਾਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।